ਤੀਸਰਾ ਮਾਮਲਾ ਜੀ ਇੱਕ 20 ਤਰੀਕ ਨੂੰ ਇਸ ਮਹੀਨੇ ਇੱਕ ਰਸੂਲਪੁਰ ਨਹਿਰਾ ਦੇ ਫੇਕ ਲੜਕੀ ਦੀ ਗੋਲੀ ਮਾਰ ਕੇ ਹੱਤਿਆਉ ਕਰਨ ਦੀ ਗਈ ਸੀ ਜਦੇ ਵਿੱਚ ਅਰਜਨ ਨਾਮ ਦਾ ਵਿਅਕਤੀ ਦੋਸ਼ੀ ਨਾਮਜ਼ਦ ਕੀਤਾ ਗਿਆ ਸੀ ਜੋ ਉਸ ਲੜਕੀ ਦੀ ਲੜਕੀ ਦੀ ਡੈਥ ਹੋ ਗਈ ਸੀ ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕੇ ਡੀਐਸਪੀ ਅਤਰੂ ਸੋਨੀ ਸਾਉਂਦੀ ਨਿਗਰਾਨੀ ਹੈਡ ਐਸਐਚਓ ਗਰਜਨ ਸਿੰਘ ਐਸਐਚਓ ਸਦਰਦੀ ਨਿਗਰਾਨੀ ਹੈਡ ਟੀਮਾਂ ਬਣਾਈਆਂ ਗਈਆਂ ਜੋ ਕਿ ਦੋਸ਼ੀ ਨੂੰ ਇਹਨਾਂ ਨੇ ਕੱਲ ਗ੍ਰਿਫਤਾਰ ਗ੍ਰਿਫਤਾਰ ਕਰ ਲਿਆ ਗਿਆ ਤੇ ਦੋਸ਼ੀ ਜੋ ਸਾਡੇ ਕੋਲ ਇਸ ਵੇਲੇ ਰਿਮਾਂਡ ਦੇ ਉੱਤੇ ਸਰ ਕੀ ਬਰਾਮਦ ਹੋਇਆ ਰਿਹਾ ਇਹਦੇ ਕੋਲੋਂ ਦੋਸ਼ੀ ਕੋਲੋਂ ਜਿਹੜਾ ਜਿਹੜਾ ਘਟਨਾ ਦੇ ਵਿੱਚ ਵਰਤਿਆ ਗਿਆ ਵੈਪਨ ਬਰਾਮਦ ਹੋਇਆ ਤੇ ਜਿਹੜੇ ਮੋਟਰਸਾਈਕਲ ਦੇ ਉੱਤੇ ਆ ਕੇ ਇਹਨੇ ਵਾਅਦਾਤ ਕੀਤੀ ਸੀ ਉਹ ਬਰਾਮਦ ਬਰਾਮਦ ਹੋ ਗਿਆ ਸਰ ਕੋਈ ਕਤਤ ਦੀ وجہ ਦੱਸੀ ਨਹੀਂ ਕਿ ਜੋ ਮੁੱਢਲੀ ਪੁੱਛ ਗਿਸ ਚ ਇਹਦੀ ਕਤਲ ਦੀ ਵਜ੍ਹਾ ਆਈ ਹੈ ਇਹਨਾਂ ਦਾ ਆਪਸ ਤੇ ਵਿੱਚ ਕੋਈ ਤਕਰਾਰ ਬਾਜੀ ਤਕਰਾਰ ਬਾਜੀ ਸੀ ਉਹਦੇ ਚੱਕਰ ਤੇ ਵਿੱਚ ਇੰਨੀ ਲੜਕੀ ਦਾ ਕਤਲ ਕੀਤਾ ਪੂਰਨ ਕਿਸੇ ਕਿਸਮ ਦੀ ਗੜਿੰਦਾ ਮੇਹਾਲ ਦੀ ਘੜੀ ਤੇ ਇਹਨੂੰ ਹੁਣੇ ਫੜਿਆ ਹੈ ਇਹਦੇ ਵਿੱਚ ਥਰੀ ਕੁਝ ਕੇਸ ਚੱਲ ਰਹੀ ਹੈ ਇਹਦਾ ਰਿਕਾਰਡ ਕੰਢਾ ਲਿਆ ਜਾ ਰਿਹਾ ਜੇ ਕੋਈ ਦੇਖੋ ਜੀ ਟੀਚ ਸਾਹਮਣੇ ਆਉਗਾ ਤੇ ਦੂਸਰੇ ਕੇਸਾਂ ਦੇ ਵਿੱਚ ਤਕਰਾਰਾਂ ਦਾ ਜੀ ਪਰਵਾਰ ਦਾ ਤਕਰਾਰ ਹੈ ਇਹਦੀ ਲੜਕੀਾਂ ਤਕਰਾਰ ਬਾਜੀ ਲੜਕੀ ਦਾ ਰਾਣੀ ਇਹਦਾ ਕੋਈ ਤਕਰਾਰ ਬਾਜੀ ਇਹਨਾਂ ਦਾ ਪਰਸਨਲ ਕੋਈ ਰਿਲੇਸ਼ਨਸ਼ਿਪ ਨੂੰ ਲੈ ਕੇ ਤਕਰਾਰ ਬਾਜੀ ਨੂੰ ਉਹਦੇ ਚੱਕਰ ਦੇ ਵਿੱਚ ਇਹ ਲੜਚੀ ਦਾ ਖਤਰੂ ਸੀ ਇਸ ਸਾਲ ਤੇ ਪੂਸਤ ਮਾੜੀ ਹੀ ਜਾਏਗਾ ਹਾਂਜੀ ਹਾਂਜੀ ਬਿਲਕੁਲ ਇਹਨਾਂ ਰਿਮਾਨ ਲੈ ਕੇ ਬਿਲਕੁਲ ਇਹਦੀ ਤਰੀਕੀ ਨਾਲ ਕੁਝ ਕਿਸੇ ਤਰ੍ਹਾਂ